ਕੁਲਵਿੰਦਰ ਸਿੰਘ ਹੈ ਜੀ।
ਅੱਜ ਜਿਹੜੀਆਂ election ਹੋ ਰਹੀਆਂ ਹੋਈਆਂ ਸੀਗੀਆਂ, ਪ੍ਰਧਾਨ ਨੂੰ ਲੈ ਕੇ ਕੀ ਮਸਲਾ ਅੱਜ ਇੱਥੇ ਮਤਾ ਪਾਇਆ ਗਿਆ? ਹੈਲੋ।
ਪ੍ਰਧਾਨਗੀ ਲੈ ਕੇ ਹਜੇ ਕੋਈ ਮਤੇ ਵਾਲੀ ਕੋਈ ਗੱਲ ਨਹੀਂ ਹੋਈ ਹਜੇ। ਹਜੇ ਸਾਰੇ ਮੈਂਬਰ ਇੱਧਰ ਸਾਡੇ ਆ ਮੈਂਬਰ ਖੜੇ ਨੇ, ਸਾਰੇ ਮੈਂਬਰ ਖੜੇ ਨੇ। ਇੱਕ ਮੈਂਬਰ ਦੇ ਉੱਤੇ ਐਲੀਗੇਸ਼ਨ ਲੱਗਿਆ, ਜਿਹੜਾ ਮੈਂਬਰ ਆ ਜਨੌਦੇ ਪਿੰਡ ਤੋਂ ਆ, ਉਹ ਹੈਗਾ ਹਰਿਆਣੇ ਪਿੰਡ ਦਾ, ਹਰਿਆਣੇ ਪਿੰਡ ਦਾ ਨੰਬਰਦਾਰ ਆ ਜੀ ਉਹ। ਉਹ ਹਰਿਆਣੇ ਦੀ ਉਹ ਉਹਦੇ ਵੋਟ ਆ ਤੇ ਉਹ ਚਾਰ ਸੌ ਵੀਹ ਦੇ ਵਿੱਚ ਉੱਥੋਂ ਮੈਂਬਰ ਬਣਿਆ ਵਾ। ਇਹ ਚੱਕਰ ਪਿਆ ਵਾ ਜੀ ਇਹਦੇ, ਇਸ ਕਰਕੇ ਜੀ ਸਾਰੇ ਬੰਦੇ ਇਕੱਠੇ ਹੋਏ ਹੋਏ ਨੇ, ਉਹਦੇ ਤੇ ਐਲੀਗੇਸ਼ਨ ਲਾਏ ਨੇ, ਸਟੇ ਆਰਡਰ ਆ ਰਹੇ ਨੇ, ਤੁਹਾਨੂੰ ਸਟੇ ਆਰਡਰ ਦੇ ਦਿੰਦੇ ਆ। ਸਾਰਾ ਪ੍ਰਸ਼ਾਸਨ ਆਪਣੇ ਸਾਰੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ।
ਲੇਕਿਨ ਤੁ- ਤੁਹਾਡੇ ਮੈਂਬਰ ਕਿੰਨੇ ਹੈ?
ਸਾਡੇ ਮੈਂਬਰ ਪੰਜ ਨੇ ਜੀ।
ਉਹਨਾਂ ਦੇ ਛੇ ਮੈਂਬਰ ਹੈ, ਉਹ ਸਰਬਸੰਮਤੀ ਨਾਲ ਇੰਦਰਜੀਤ ਨੂੰ ਪ੍ਰਧਾਨਗੀ ਦੇ।
ਨਹੀਂ, ਉਹ ਹਜੇ ਮੈਂਬਰ ਉਹਨਾਂ ਦੇ ਪੂਰੇ ਨਹੀਂ ਹੋਏ ਨਾ ਜੀ, ਹਜੇ ਐਲੀਗੇਸ਼ਨ ਇੱਕ ਮੈਂਬਰ ਦੇ ਉੱਪਰ ਤਾਂ ਇੱਕ ਮੈਂਬਰ ਦੇ ਉੱਪਰ ਐਲੀਗੇਸ਼ਨ ਆ ਜੀ, ਉਹ ਮੈਂਬਰ ਉਸ ਪਿੰਡ ਦਾ ਨਹੀਂ ਹੈਗਾ। ਪਹਿਲੀ ਗੱਲ ਤਾਂ ਜੀ ਤੁਸੀਂ ਉਹ ਮੈਂਬਰ ਨੂੰ ਪੁੱਛੋ ਵੀ ਉਹ ਕਿਹੜੇ ਪਿੰਡ ਦਾ। ਤੁਸੀਂ ਆ ਹਰਿਆਣੇ ਦੇ ਖੜੇ ਨੇ, ਉਹ ਪੁੱਛ ਲਓ ਹਰਿਆਣੇ ਪਿੰਡ ਦਾ ਜੀ ਉਹ। ਪਹਿਲੀ ਗੱਲ ਉਹ ਪੁੱਛੋ ਵੀ ਕਿਹੜੇ ਪਿੰਡ ਦਾ ਜੀ ਉਹ। ਇੱਕੋ ਲੰਬੜਦਾਰ ਆ ਜੀ ਹਰਿਆਣੇ ਪਿੰਡ ਦਾ, ਦੂਸਰੇ ਪਿੰਡ ਤੋਂ ਜਾ ਕੇ ਉਹਨੇ ਉਹ ਆਪਣੇ ਮੈਂਬਰ ਬਣ ਗਿਆ, ਇਹ ਹੋ ਨਹੀਂ ਸਕਦਾ। ਇਸ ਕਰਕੇ ਅਸੀਂ ਸ਼ਿਕਾਇਤ ਕਰੀ ਆ, ਸ਼ਿਕਾਇਤ ਦੇ ਵਿੱਚ ਪ੍ਰਸ਼ਾਸਨ ਦੇਖਦਾ, ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਸਾਨੂੰ ਮਨਜ਼ੂਰ ਆ।
ਸੈਕਟਰੀ ਸਾਹਿਬ ਮੌਜੂਦ ਹੈਗੇ ਇੱਥੇ?
ਨਹੀਂ, ਸੈਕਟਰੀ ਸਾਹਿਬ ਮਿਲਾ ਕਿਸੇ ਪ੍ਰਕਾ- ਆਪਣੇ ਕੰਮ ਕਰੀ ਗਏ ਹੋਣਗੇ ਜੀ ਕਿਤੇ।
ਵੀ ਤੁਹਾਨੂੰ ਲੱਗਦਾ ਬਿਨਾਂ ਸੈਕਟਰੀ ਸਾਹਿਬ ਦੇ ਹੁੰਦੇ ਕਿ ਮਤਾ ਪੈ ਸਕਦਾ ਹੈ?
ਨਹੀਂ, ਬਿਨਾਂ ਸੈਕਟਰੀ ਸਾਹਿਬ ਤੋਂ ਮਤਾ ਪਾਈ ਹੋਊਗੀ, ਕਾਨੂੰਨੀ ਪ੍ਰਕਿਰਿਆ ਦੇ ਵਿੱਚ ਇਹੀ ਸਾਰਾ ਕੁਝ ਬਣੂਗਾ ਜੀ। ਆਪਾਂ ਇੱਕ ਗੱਲਾਂ ਨਾਲ ਤਾਂ ਸਾਰਾ ਕੁਝ ਬਣ ਜਾਂਦਾ ਜੀ। ਪਹਿਲੀ ਗੱਲ ਤਾਂ ਤੁਸੀਂ ਇੱਕ ਵਾਰੀ ਉਹਨੂੰ ਪੁੱਛੋ ਜਿਹੜਾ ਮੈਂਬਰ ਕਰੋ ਆਪਣੇ ਜਨੌਦੇ ਤੋਂ ਇਹ, ਪਹਿਲੇ ਉਹਨੂੰ ਪੁੱਛੋ ਵੀ ਕਿਹੜੇ।
ਹਾਂਜੀ, ਪ੍ਰਧਾਨ ਜੀ, ਠੀਕ ਹੋ ਗਏ ਇੰਦਰਜੀਤ ਜੀ?
ਤਾਂ ਜਿਹੜਾ ਅੱਜ ਦਾ ਦਿਨ ਆ ਆਪਣੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ ਤੇ ਮੈਨੂੰ ਪੰਜ ਮੈਂਬਰਾਂ ਨੇ ਮਤਲਬ ਬਖਸ਼ਿਆ ਤੇ ਪ੍ਰਧਾਨਗੀ ਵਿੱਚ ਮੈਂ ਉਹਦੇ ਦਾਤ ਬਖਸ਼ੀ ਮੈਨੂੰ ਤੇ ਮੈਂ ਸਭ ਸਾਰਿਆਂ ਦਾ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਮੈਨੂੰ ਇਹਦੇ ਕਾਬਲ ਸਮਝਿਆ। ਤੇ ਬਾਕੀ ਜਿਹੜੀ ਗੱਲ ਰਹੀ ਅੱਗੋਂ ਆਪਣੇ ਜਿਹੜੇ ਤੇਈ ਬਾਰਾਂ ਨੂੰ ਆਪਣੀ ਚੋਣ ਚੋਣ ਦੀ ਪ੍ਰਧਾਨਗੀ ਦੀ, ਤੇ ਨਾ ਤਾਂ ਸੈਕਟਰੀ ਸਾਹਿਬ ਆਏ ਆਪਣੇ ਸਰਦਾਰ ਸਿੰਘ ਜੀ, ਨਾ ਸੇਵਾ ਜਿੰਮੇਵਾਰ ਆਪਣੇ ਜਸਵੀਰ ਸਿੰਘ ਜੀ ਆਏ ਨੇ। ਤੇ ਉਹ ਗੈਰ ਹਾਜ਼ਰੀ ਦਾ ਕਾਰਨ ਉਹਨਾਂ ਦਾ ਕੋਈ ਸਿਆਸੀ ਦਬਾਅ ਮੰਨਿਆ ਜਾਂਦਾ ਜੀ। ਤੇ ਸਾਡੇ ਲਈ ਬਹੁਮਤ ਪੂਰਾ ਜੀ ਛੇ ਬੰਦੇ ਦਾ ਤੇ ਦੂਜੀ ਪਾਰਟੀ ਦੇ ਪੰਜ ਨੇ।
ਇਸ ਤੋਂ ਇਲਾਵਾ ਤੁਸੀਂ ਆਪਣੇ ਲੈਵਲ ਤੇ ਬਹੁਮਤ ਨਾਲ ਮਤਾ ਪਾਸ
ਪਾਸ ਆ ਜੀ। ਤੇ ਬਾਕੀ ਇਹ ਮਤਾ ਜੀ ਜੋ ਰਜਿਸਟਰ ਵਗੈਰਾ ਇਹ ਕੋਈ ਇਹ ਸਾਹਿਬ ਦੇ ਡੀ ਸਾਹਿਬ ਹੋ ਜਾਵਾਂਗੇ ਲੈ ਕੇ।
ਕਾਰਨ ਕੀ ਮੰਨਦੇ ਹੋ ਉਹਨਾਂ ਦੀ ਗੈਰ ਹਾਜ਼ਰੀ ਦਾ ਕਾਰਨ ਕੀ ਮੰਨਦੇ ਹੋ?
ਕਾਰਨ ਦਾ ਸਿਆਸੀ ਦਬਾਅ ਆ ਜੀ। ਦੇਖੋ, ਪਹਿਲਾਂ ਵੀ ਸਾਡੀ ਚੋਣ ਰੱਦ ਕੀਤੀ ਗਈ ਆ ਤੇ ਜਿਸ ਦਿਨ ਚੋਣ ਹੋਣੀ ਸੀ ਉਸ ਦਿਨ ਪੁਲਿਸ ਬਹੁਤ ਲੱਗੀ ਤੇ ਉਦੋਂ ਬਾਅਦ ਉਹਨਾਂ ਦੀ ਦੇਖੋ ਜੀ ਆਪਾਂ ਨੂੰ ਉਹਨਾਂ ਨੇ ਬੁਲਾਵਾ ਦਿੱਤਾ ਹੋਇਆ ਸੀ ਗਿਆਰਾਂ ਮੈਂਬਰਾਂ ਨੂੰ ਕਿ ਮੌਕੇ 'ਤੇ ਪਹੁੰਚੋ ਤੇ ਸਾਡੇ ਛੇ ਮੈਂਬਰ ਹਾਜ਼ਰ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੀ ਪ੍ਰਵਾਨਗੀ ਦੇ ਵਿੱਚ ਮੈਨੂੰ ਪ੍ਰਧਾਨਗੀ ਮਿਲੀ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਆਪਾਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਇਹ ਕੰਮ ਹੈ ਇਸ ਤੋਂ ਮਤਲਬ ਆਪਾਂ ਸਿਆਸੀ ਸਿਆਸੀ ਵੀ ਇੱਧਰ ਉੱਧਰ ਦੂਰ ਨਾ ਕੇ ਤੇ ਆਪਾਂ ਇਹ ਚੀਜ਼ ਨੂੰ ਅੱਗੇ ਬੜਾਵਾ ਦਈਏ। ਕਿਉਂਕਿ ਇਹਦਾ ਵੀ ਮਤਲਬ ਆਪਣੇ ਛੋਟੇ ਜ਼ਿਮੀਂਦਾਰਾਂ ਵਾਸਤੇ, ਕਿਸਾਨਾਂ ਵਾਸਤੇ। ਹੁਣ ਦੇਖੋ, ਡੀ ਏ ਪੀ ਦੀ ਪ੍ਰੋਬਲਮ ਬਹੁਤ ਆਈ ਹੈ ਪਹਿਲਾਂ, ਹੁਣ ਯੂਰੀਏ ਦੀ ਪ੍ਰੋਬਲਮ ਆ ਰਹੀ ਆ।
ਤੇ ਅੱਗੇ ਵਾਸਤੇ ਇਹ ਚੀਜ਼ਾਂ ਮਤਲਬ ਅਸੀਂ ਆਉਣ ਨਹੀਂ ਦੇਵਾਂਗੇ। ਤਨੋਂ ਮਨੋਂ ਅਸੀਂ ਦਿਲ ਲਾ ਕੇ ਕੰਮ ਕਰਾਂਗੇ ਜੀ।
ਦਲਜੀਤ ਜੀ, ਜਿੱਦਾਂ ਕਹਿੰਦੇ ਕਿ ਕੋਈ ਵੀ ਜਾਂ ਮਤਾ ਪੈਂਦਾ ਜਾਂ ਕੁਝ ਵੀ ਹੁੰਦਾ, ਜੇ ਸਰਬਸੰਮਤੀ ਨਾਲ ਹੁੰਦਾ, ਦੋ ਪਾਰਟੀਆਂ ਮੌਜੂਦ ਹੋਣ ਤੇ ਦੂਜੀ ਪਾਰਟੀ ਵੀ ਹੁਣ ਸਹਿਮਤੀ ਹੈ ਤੁਹਾਡੇ ਨਾਲ?
ਇਹ ਇਹਦੇ ਵਿੱਚ ਗਿਆਰਾਂ ਮੈਂਬਰ ਹੁੰਦੇ ਨੇ ਜੀ ਟੋਟਲ। ਉਹਦੇ ਵਿੱਚ ਜਿਹਦੇ ਪ- ਪੱਖ ਵਿੱਚ ਛੇ ਮੈਂਬਰ ਹੁੰਦੇ ਨੇ, ਉਹ ਸਰਬਸੰਮਤੀ ਨਾਲ ਪ੍ਰਧਾਨ ਚੁਣ ਸਕਦਾ। ਸਾਡੇ ਛੇ ਮੈਂਬਰ ਹਾਜ਼ਰ ਨੇ ਤੇ ਇਹਨਾਂ ਪੰਜਾਂ ਨੇ ਮਤਲਬ ਛੇਵਾਂ ਮੈਂ ਆ, ਇਹਨਾਂ ਰਲ ਕੇ ਮੈਨੂੰ ਪ੍ਰਧਾਨ ਬਣਾਇਆ। ਤੇ ਜਿਹਦੇ ਛੇ ਮੈਂਬਰ ਹੁੰਦੇ ਨੇ, ਉਹ ਬਹੁਮਤ ਮੰਨਿਆ ਜਾਂਦਾ। ਤੇ ਜਿਹੜੀ ਗੱਲ ਰਹੀ ਉਹਨਾਂ ਨੂੰ ਗੈਰ ਹਾਜ਼ਰ, ਉਹ ਸਿਆਸੀ ਦਬਾਅ ਆਪਣੀ ਤੇ ਤਾਂ ਕਰਕੇ, ਪਰ ਸਾਨੂੰ ਅਧਿਕਾਰ ਹੁੰਦਾ ਇਹ ਚੀਜ਼ ਦਾ ਤੇ ਅਸੀਂ ਆਪਣਾ ਮਤਾ ਮਤਾ ਪਾ ਲਿਆ ਤੇ ਮਤਾ ਲੈ ਕੇ ਇਹ ਆਸਾ ਕੋਈ ਅਸਾ ਜਾਵਾਂਗੇ।
ਇਹਦੇ ਦੀ ਪੂਰੀ ਸਹਿਮਤੀ ਹੈ ਇਹਨਾਂ
ਪਿੰਡ ਦੇ ਪਿੰਡ ਦੇ ਲੋਕ ਬਾਹਰ ਖੜੇ ਨੇ। ਠੀਕ ਹੈ, ਹਾਂਜੀ। ਠੀਕ ਹੈ।
ਅੱਜ ਇਹ ਮਤਾ ਪਾਇਆ ਤੁਹਾਨੂੰ।
ਹਾਂਜੀ, ਬਹੁਤ ਖੁਸ਼ੀ ਵਾਲਾ ਦਿਨ ਤੇ ਵਾਹਿਗੁਰੂ ਦੀ ਅਪਾਰ ਕਿਰਪਾ, ਜਿਹੜੇ ਇੰਨੇ ਔਕੜਾਂ ਦੇ ਵਿੱਚੋਂ ਦੀ ਲੰਘਦੇ ਹੋਏ ਅਸੀਂ ਛੇ ਮੈਂਬਰ ਇਕੱਠੇ ਹੋ ਕੇ ਸਰਦਾਰ ਇੰਦਰਜੀਤ ਸਿੰਘ ਨੂੰ ਪ੍ਰਧਾਨਗੀ ਦਾ ਤਾਜ ਬਖਸ਼ਿਆ ਤੇ ਸਾਡੀ ਛੇਆਂ ਦੀ ਬਹੁਤ ਬਹੁਮਤ ਆ ਤੇ ਉਹਦੇ ਵਿੱਚ ਜੋ ਵੀ ਅਹੁਦੇ ਵੰਡੇ ਗਏ ਨੇ, ਸਾਰਿਆਂ ਦੀ ਸਹਿਮਤੀ ਨਾਲ ਵੰਡੇ ਗਏ ਨੇ ਤੇ ਥੋੜਾ ਜਿਹਾ ਕਿਰਪਾ ਕਰਨ ਬਸ ਵੀ ਸਰਕਾਰੀ ਦਬਾਅ ਇੱਥੇ ਨਾ ਪਾਇਆ ਜਾਵੇ। ਧੰਨਵਾਦ।
ਸਰਕਾਰਾਂ ਨੂੰ ਕੀ ਅਪੀਲ ਕਰੋਗੇ? ਇਤਨਾ ਵੱਡਾ ਦਾਇਰਾ ਹੈ, ਸੋਸਾਇਟੀ ਹੈ, ਸਰਕਾਰਾਂ ਨੂੰ ਕੀ ਕਦੇ ਇਹਨਾਂ ਦੇ ਧਿਆਨ ਵੱਲ ਨਹੀਂ ਆ ਰਿਹਾ ਸਰਕਾਰ ਵੱਲ?
ਸਰਕਾਰਾਂ ਨੂੰ ਤਾਂ ਚਲੋ ਇਹਨਾਂ ਜਾਣੀ ਜਾਣਨੇ, ਪਰ ਆਏ ਆ ਵੀ ਅਸੀਂ ਨਹੀਂ ਵੋਟਾਂ ਪਾਉਣੀਆਂ ਨੇ ਮੁੜ ਕੇ। ਸਰਕਾਰਾਂ ਨੂੰ ਵੋਟਾਂ ਅਸੀਂ ਨੇ ਹੀ ਪਾਉਣੀਆਂ ਨੇ, ਅਸੀਂ ਵੀ ਉਹਨਾਂ ਦੇ ਹੀ ਬੰਦੇ ਹਾਂ। ਥੋੜਾ ਜਿਹਾ ਚਲੋ ਕਿਸੇ ਦੇ ਕਹਿਣ ਸੁਣ ਤੇ ਫਰਕ ਪੈ ਜਾਂਦਾ ਸਮਝਣ 'ਚ। ਅਸੀਂ ਕੋਈ ਸਰਕਾਰਾਂ ਤੋਂ ਬਾਹਰ ਨਹੀਂ ਹੈਗੇ। ਜਿਹਦੀ ਵੀ ਸਰਕਾਰ ਪੰਜਾਬ 'ਚ ਬਣਦੀ ਆ, ਪੰਜਾਬ ਉਹਦਾ ਹੋ ਜਾਂਦਾ, ਪੰਜਾਬ ਵਾਸੀ ਉਹਨਾਂ ਦੇ ਹੋ ਜਾਂਦੇ। ਅਸੀਂ ਉਹਨਾਂ ਦੇ ਹੀ ਆ। ਜਦ ਮਰਜ਼ੀ ਸਾਨੂੰ ਬੁਲਾਉਣ, ਅਸੀਂ ਜਾਣ ਨੂੰ ਤਿਆਰ ਆ, ਨੋ ਪ੍ਰੋਬਲਮ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਛੋਟਾ ਹੈਣਾ ਜੀ।
ਤੁਹਾਡੇ ਪਿੰਡਾਂ ਵੱਲੋਂ ਇਹ ਨਾਰਥ ਤੇ ਇਲਜ਼ਾਮ ਕਿਹਾ ਜਾ ਰਹੇ ਨੇ ਕਿ
ਇਹ ਦੇਖੋ ਜੀ, ਬਿਲਕੁਲ ਝੂਠਾ। ਇਹ ਲੰਬੜਦਾਰ ਆ ਜਨੌਦੇ ਦਾ ਜੀ, ਜਨੌਦੀ ਜਾਇਦਾਦ ਆ ਜੀ ਇਹਨਾਂ ਦੀ ਸਾਰੀ। ਚਲੋ ਉਦੋਂ ਬਾਅਦ ਕੀ ਕਹਿੰਦੇ ਨੇ ਇਹਨੂੰ, ਕੋਈ ਘਰੇਲੂ ਕੰਮ ਆਉਂਦਾ ਸਾਡੇ ਲਵੇ ਆਉਂਦਾ ਜਾਂਦਾ, ਮੈਂ ਗੁਆਂਢੀ ਹਾਂ ਜੀ ਇਹਨਾਂ ਦਾ। ਤੇ ਕੀ ਕਹਿੰਦੇ ਸਾਰੀ ਜਾਇਦਾਦ ਸਾਰੀ ਇਹਦੀ ਜਨੌਦੇ ਆ ਜੀ, ਜਿਹੜਾ ਅੱਜ ਦੇ ਝੂਠਾ ਦੂਸ਼ਣ ਲਾ ਰਹੇ ਨੇ ਜੀ ਸਾਰਾ।
ਇਹਨਾਂ ਦੀ ਕੋਈ ਤੇ ਇਸ ਮਤਾ ਹਰਿਆਣਾ ਖੁਦ ਕੋਈ ਵੋਟ ਨਹੀਂ?
ਨਾ ਜੀ ਨਾ, ਕੁਛ ਨਹੀਂ ਹੈ ਜੀ।
ਨੰਬਰਦਾਰ ਕੌਣ ਹੈ ਜੀ?
ਲ- ਇਹ ਆਪਣੇ ਕੁੜੀ ਹੈ ਜੀ।
ਇਹਨਾਂ ਦਾ ਕੀ ਰਿਸ਼ਤਾ ਹੈ?
ਇਹ ਵਿਆਹ ਹੈ ਬਈ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਪ੍ਰੋਗਰਾਮ ਸਰ ਇਹ ਸੀ, ਮਤਲਬ ਕਿ ਸਾਡੇ ਪਿਛਲੇ ਦਿਨ ਪੰਜ ਨਵੰਬਰ ਨੂੰ ਮਤਲਬ ਕਿ ਇਸ ਸਭਾ ਦੀ ਚੋਣ ਹੋਈ ਸੀ, ਮਤਲਬ ਕਿ ਮੰਡੌਰ ਮੰਡੌਰ ਸਹਿਕਾਰੀ ਸਭਾ ਦੀ ਚੋਣ।